ਗਿਆ vlog ਸਟਾਰਟ। ਅੱਜ ਡੈਡੀ ਵੀਡੀਓ ਬਣਾਊਗਾ, ਮੈਂ ਜਾਣਾ ਸਕੂਲ ਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜੋਤ ਕਰ ਗਿਆ ਸੀ ਜਾਂਦਾ vlog ਦੀ ਸਟਾਰਟਿੰਗ। ਤੇ ਆਪਾਂ ਹੁਣ ਸ਼ੈਂਪੀ ਵਰਗਿਆਂ ਨੂੰ ਕੱਢਦੇ ਹਾਂ ਬਾਹਰ। ਤੇ ਅੱਜ ਕਬੂਤਰ ਆਪਾਂ ਛੱਡਣੇ ਨਹੀਂ, ਕਿਉਂਕਿ ਆਪਾਂ ਜਾਣਾ ਸ਼ਹਿਰ ਤੇ ਮੁੜ ਕੇ, ਕਿਉਂਕਿ ਉਹਨਾਂ ਨੂੰ ਜੇ ਬਹਿ ਗਏ ਤੇ ਕੋਈ ਘਰੇ ਤਾੜਨ ਵਾਲਾ ਹੈ ਨਹੀਂਗਾ, ਸ਼ਹਿਰ ਟਾਈਮ ਲੱਗ ਜਾਂਦਾ, ਤੇ ਤਾਂ ਕਰਕੇ ਫਿਰ ਉਹਨਾਂ ਨੂੰ ਤਾੜਨ ਵਾਲਾ ਕੋਈ ਘਰੇ ਹੈ ਨਹੀਂਗਾ। ਤੇ ਜੋਤ ਅੱਜ ਹੁਣ ਸਕੂਲ ਗਏ ਆ, ਤਿੰਨ ਉਹਨਾਂ ਨੂੰ ਛੁੱਟੀਆਂ ਸੀ। ਤੇ ਹੁਣ ਆਪਾਂ ਸ਼ੈਂਪੀ ਵਰਗਿਆਂ ਨੂੰ ਕਰਦੇ ਹਾਂ ਬਾਹਰ ਤੇ ਫਿਰ ਮਿਲਦੇ ਹਾਂ ਤੁਹਾਨੂੰ। ਦੀਆਂ ਜੋੜੀਆਂ ਇਹ ਲਾਤੀਆਂ, ਛੇ ਜੋੜੀਆਂ ਇਹ ਆ ਇੱਧਰ। ਇਹ ਕੁਛ ਇੱਧਰ ਲਾਤੀਆਂ। ਆਹ ਜੋੜੀਆਂ ਲਾਈਆਂ ਪਈਆਂ ਤੇ ਦੋ ਜੋੜੀਆਂ ਆਹ ਲਾਤੀਆਂ ਇੱਧਰ, ਘੱਟੋ ਘੱਟ ਲਾਤੀਆਂ 12-14 ਜੋੜੀਆਂ ਇੱਧਰਲੇ ਘਰੇ ਕਰਨੇ ਲਾਈਆਂ। ਅਸੀਂ ਮੁਕਤਸਰ ਗਏ ਸੀ, ਉੱਥੇ ਲੱਗ ਗਿਆ ਜੀ ਆਪਾਂ ਨੂੰ ਟਾਈਮ ਤੇ ਹੁਣ ਵੱਜ ਗਏ 3 ਤੇ ਹੁਣ ਆਪਾਂ ਕਬੂਤਰਾਂ ਨੂੰ ਪਾਉਣੇ ਆ ਦਾਣਾ ਪਾਣੀ। ਦਾਣਾ ਪਾਣੀ ਪਾ ਕੇ ਤੇ ਫਿਰ ਕੱਢਦੇ ਆ ਬਾਹਰ, ਕਿਉਂਕਿ ਇਹ ਜੋੜੀਆਂ ਹੁਣ ਛੱਡਣ ਵਾਲੀਆਂ ਹੀ ਆ, ਬਸ ਇਹਨਾਂ ਨੂੰ ਛੱਡ ਦਿਆਂਗੇ। ਤੇ ਆਹ ਪਾਣੀ ਵਾਲਾ ਬਾਹਰ ਕੱਢ ਕੇ ਤੇ ਆਪਾਂ ਜਿਹੜੀਆਂ ਜੋੜੀਆਂ ਉਹਨਾਂ ਦੇ ਭਾਂਡੇ ਸਾਫ਼ ਕਰਕੇ ਪਾਣੀ ਵਾਲੇ, ਦਾਣੇ ਵਾਲੇ ਤਾਂ ਸਾਫ਼ ਹੀ ਹੁੰਦੇ ਆ, ਤੇ ਚੱਲ ਆਪਾਂ ਇਹ ਸਾਫ਼ ਕਰਕੇ ਤੇ ਫਿਰ ਹੁਣ ਆਪਾਂ ਖੋਲ੍ਹਦੇ ਹਾਂ ਵੱਡਾ ਖੁੱਡਾ। ਇਹ ਵੱਡੇ ਜੋ ਆਪਾਂ ਟਰੇਆਂ ਬਾਅਦ ਚੋਂ ਕੱਢਾਂਗੇ, ਟਰੇਆਂ ਸਾਫ਼ ਕਰਨ ਵਾਲੀਆਂ। ਪਹਿਲਾਂ ਆਪਾਂ ਲੈ ਕੇ ਚੱਲਦੇ ਹਾਂ ਕੁੰਡੇ ਬਾਹਰ। ਕੁੰਡੇ ਬਾਹਰ ਲੈ ਚੱਲ ਕੇ ਤੇ ਇੱਕ ਬੱਚਾ ਸ਼ਾਇਦ ਬਾਹਰ ਨਾ ਨਿਕਲ ਜੇ। ਆਪਾਂ ਤੋਂ ਨੁਕਸਾਨ ਬਹੁਤ ਵੱਡਾ ਹੋ ਗਿਆ। ਇੱਕ ਕਬੂਤਰੀ ਜਦੋਂ ਦਾਣੇ ਪਾਉਣ ਲੱਗੇ ਆ, ਉਹ ਤੁਹਾਨੂੰ ਆ ਕੇ ਕਬੂਤਰੀ ਵਿਖਾਉਣੇ ਆ ਤੇ ਤੁਹਾਨੂੰ ਦੱਸਦੇ ਵੀ ਆ ਬਈ ਕੀ ਗੱਲ ਹੋਈ ਆ। ਹੁਣ ਮੈਂ ਦਵਾਈ ਲੈਣ ਚੱਲਿਆ ਵਾਂ ਡਾਕਟਰ ਦੇ ਮੈਡੀਕਲ ਤੇ ਜਾਣਾ, ਫਿਰ ਤੁਹਾਨੂੰ ਆ ਕੇ ਦੱਸਾਂਗੇ ਵੀ ਕੀ ਹੋਇਆ ਕੀ ਨਹੀਂ। ਬਹੁਤ ਚੰਗੀ ਕਬੂਤਰੀ ਤੇ ਬਹੁਤ ਹੀ ਉਹਦੇ ਬੁਰੀ ਹੋਈ, ਪਰ ਹੋ ਜੂ ਵੀ ਸੈੱਟ, ਕੋਈ ਗੱਲ ਨਹੀਂ। ਫਿਰ ਆ ਕੇ ਤੁਹਾਨੂੰ ਦਿਖਾਉਣੇ ਵੀ ਆ ਤੇ ਉਹਦਾ ਟਰੀਟਮੈਂਟ ਵੀ ਕਰਦੇ ਆ। ਤੇ ਜ਼ਖਮ ਤੋਂ ਸੁੱਕਣ ਤੋਂ ਇਹ ਗੋਲੀਆਂ ਤੇ ਵਸਾਰ ਹੀ ਲਾਵਾਂਗੇ, ਕਿਉਂਕਿ ਵਸਾਰ ਨਾਲ ਸਭ ਤੋਂ ਛੇਤੀ ਜ਼ਖਮ ਸੁੱਕਦਾ। ਤੇ ਬਹੁਤ ਵੱਡਾ ਨੁਕਸਾਨ ਹੋਇਆ, ਬਹੁਤ ਹੀ ਚੰਗੀ ਕਬੂਤਰੀ ਸੀਗੀ।
ਬਹੁਤ ਹੀ ਚੰਗੀ ਕਬੂਤਰੀ ਸੀਗੀ ਜਿਹੜੀ ਵਿਚਾਰੀ ਉਹ ਹੋਈ ਵੀ ਆ। ਤੇ ਚਲੋ ਕੋਈ ਗੱਲ ਨਹੀਂ, ਮੈਂ ਕਦੇ ਵਸਾਹ ਕੀਤਾ ਨਹੀਂਗਾ, ਮੈਂ ਪੱਖਾ ਬੰਦ ਕਰ ਦਿੰਦਾ ਹੁੰਦਾ। ਤੇ ਹੁਣ ਤੁਹਾਨੂੰ ਦਿਖਾਉਣੇ ਆ ਕਬੂਤਰੀ ਵੀ, ਜ਼ਖਮ ਵੀ ਬਹੁਤ ਵੱਡਾ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਕਬੂਤਰੀ ਜਿਹੜੀ ਪੱਖੇ 'ਚ ਵੱਜੀ ਵੀ ਆ। ਉਹ ਇੱਥੋਂ ਨਿਕਲ ਕੇ ਤੇ ਬਾਹਰ ਨਿਕਲ ਗਈ ਤੇ ਉਹ ਪੱਖੇ 'ਚ ਵੱਜ ਗਈ। ਤੇ ਵੈਸੇ ਊਂ ਤਾਂ ਠੀਕ ਆ, ਬਾਕੀ ਉਹ ਐਂ ਤਾਂ ਬਈ ਵਧੀਆ ਫਿਰਦੀ ਆ, ਤੁਰੀ ਫਿਰਦੀ ਆ। ਤੇ ਹੁਣ ਭਾਲਣੀ ਪਊਗੀ, ਬੈਠੀ ਥੱਲੇ ਹੀ ਹੋਊਗੀ। ਤੇ ਜ਼ਖਮ ਵਾਹਵਾ, ਬਸਾਰ ਹੀ ਲਾਵਾਂਗੇ, ਕੁਛ ਹੋਰ ਨਹੀਂ ਲਾਉਂਦੇ। ਆ ਬੈਠੀ। ਜ਼ਖਮ ਆ ਵੀ ਜ਼ਖਮ ਵਾਹਵਾ ਬਣ ਗਿਆ। ਹੁਣ ਆਪਾਂ ਇਹਦੇ ਲਾਉਣੇ ਆ ਵਸਾਰ ਵਸੂਰ, ਖੂਨ ਕਾਫੀ ਨਿਕਲੀ ਜਾਂਦਾ। ਨਾਲੇ ਤਾਂ ਜ਼ਖਮ ਸਾਫ਼ ਕਰਦੇ ਹਾਂ ਆਪਾਂ ਤੇ ਨਾਲੇ ਸਵਾਰ ਕੇ ਲਾਉਣੇ ਆ। ਹਾਂਜੀ, ਜੋਤ ਵਰਗੇ ਆ ਗਏ ਸਕੂਲੋਂ। ਦੂਜਾ ਉਧਰ ਲੁੱਕ ਗਿਆ, ਕਿੱਧਰ ਗਿਆ ਉਹਨੂੰ ਮੈਂ ਭਾਲਦਾ। ਇਹ ਆ ਖੜਾ। ਆ ਗਏ ਸਕੂਲੋਂ? ਆ ਗਏ ਦੋਵੇਂ ਭਰਾ ਸਕੂਲੋਂ। ਤੇ ਹੁਣ ਲਾਓ ਵਰਦੀ, ਪਾਣੀ ਪੂਣੀ ਪੀਓ ਮੇਰੇ ਪੁੱਤ, ਨਹਾ ਲਓ। ਆਹ ਨਵਾਂ ਜੋੜਾ ਛੱਡਿਆ, ਖੱਟੀਆਂ ਦੀ ਕਬੂਤਰੀ ਆ, ਕਾਲ ਸਿਰੀ ਤੇ ਲਾਲ ਚੁੱਟਾਂ ਵਾਲਾ ਕਬੂਤਰ ਆ। ਆਹ ਅੱਖਾਂ। ਇਹ ਲੀਲੀ ਦਾ ਭਰਾ। ਚੱਲੇ ਖੇਤ, ਆਪਣਾ ਵਾਹਣ ਆ ਗਿਆ ਵੱਤਰ ਤੇ ਅੱਜ ਵਾਹਣ ਵਾਹੁਣ ਲੱਗੇ ਆ। ਤੇ ਵਾਹਣ ਆਪਣਾ ਵਹੀ ਜਾਂਦਾ ਤੇ ਆਪਣੀ ਪੰਜਾਂ ਚਾਰਾਂ ਦਿਨਾਂ ਨੂੰ ਪਨੀਰੀ ਆ ਜੂਗੀ, ਲਾਉਣ ਵਾਲੀ ਹੋ ਜੂਗੀ। ਤੇ ਵਾਹਿਗੁਰੂ ਦੀ ਮਿਹਰ ਨਾਲ। ਤੇ ਆ ਇਹ ਵੀ ਸਾਡਾ ਜੋਤ ਆ ਤੇ ਸਾਡਾ ਦੂਜਾ ਵੀ ਜੋਤ ਆ, ਇਹਨੂੰ ਆਵੇ ਕਹਿ ਦਿੰਨੇ ਆ। ਤੇ ਵਾਹਣ ਆਪਣਾ ਇਹ 6 ਕਿੱਲੇ ਮਾਲਕ ਦੀ ਮਿਹਰ ਨਾਲ। ਤੇ ਉਹ ਵੇਖ ਟਰੈਕਟਰ ਵਾਲਾ ਖੜਾ, ਉਹਨੂੰ ਪਾਣੀ ਪਿਆਉਣਾ, ਚਾਹ ਪਿਆਉਣਾ। ਤੇ ਸੱਚੇ ਪਾਤਸ਼ਾਹ ਮਿਹਰ ਕਰੇ। ਵਾਹਣ ਵਹਿ ਗਿਆ, ਫਿਰ ਕੱਲ੍ਹ ਨੂੰ ਪਾ ਕੇ ਵੱਟਾਂ ਤਿਆਰ ਕਰਕੇ ਰੱਖ ਦਿਆਂਗੇ ਫਿਰ ਆਪਾਂ। ਇਹ ਸੋਨਾਲੀਕਾ ਟਰੈਕਟਰ ਦੂਜਾ। ਮਾਲਕ ਸੱਚੇ ਪਾਤਸ਼ਾਹ ਅਪਾਰ ਕਿਰਪਾ ਬਖਸ਼ੇ, ਵਧੀਆ ਕੰਮ ਘੈਂਟ। ਆ ਆਪਣੀ ਸ਼ੈਂਪੀ ਰਹਿ ਗਈ, ਜਿੰਮੀ ਆਪਾਂ ਦੇਤੀ, ਜਿਨ੍ਹਾਂ ਦੀ ਸੀਗੀ ਉਹ ਲੈ ਗਏ, ਕਿਉਂਕਿ ਨਹੀਂ ਲੋਟ ਆਉਂਦਾ। ਇਹ ਲੜਦੀਆਂ ਸੀਗੀਆਂ ਆਪਸ ਵਿੱਚ, ਜਦੋਂ ਰਾਤ ਨੂੰ ਛੱਡ ਦਿੰਦੇ ਸੀ ਉਦੋਂ ਬਹੁਤ ਲੜਦੀਆਂ ਸੀ, ਤਾਂ ਕਰਕੇ ਉਹਨਾਂ ਨੂੰ ਕਹਿ ਤਾ ਬਈ ਤੁਸੀਂ ਆ ਜਾਓ ਭਾਈ, ਆਪਣੀ ਕੁੱਤੀ ਲੈ ਜਾਓ ਆ ਕੇ, ਤੇ ਉਹ ਲੈ ਗਏ। ਕੱਲ੍ਹ ਨੂੰ ਖੁੱਡੇ ਸਾਫ਼ ਕਰਾਂਗੇ। ਉਹ ਜੋੜੀ ਦੇ ਆਂਡੇ ਚੱਕੇ ਸੀ ਉਹਨੇ, ਕੱਢੇ ਆਂਡੇ ਲਾਏ ਨਹੀਂ ਗੇ। ਇੱਧਰ ਵੀ ਲਾਈ ਬੈਠੀ ਆ, ਇੱਧਰ ਵੀ ਲਾਈ ਬੈਠੀ ਆ। ਤੇ ਆਪਾਂ ਫਿਰ ਦੇਖਦੇ ਹਾਂ, ਉਹ ਆਂਡੇ ਲਾਹ ਲਏ ਤਾਂ ਉਹਦੇ ਆਂਡੇ ਵੀ ਬਦਲ ਦਿਆਂਗੇ ਫਿਰ। ਇਹ ਜੋੜੀ ਮੰਗੀ ਜਾਂਦਾ ਜਿਹਦੀ ਆਪਾਂ ਦੇਣੀ ਆ। ਤੇ ਅੱਜ ਕਬੂਤਰ ਵੀ ਨਹੀਂ ਛੱਡੇ ਗਏ ਕਿਉਂਕਿ ਅੱਜ ਸ਼ਹਿਰ ਗਏ ਸੀਗੇ। ਤੂੰ ਕੀ ਕਰੀ ਜਾਂਦਾ ਇਹ ਬੈਠਾ?
ਨਹਾਉਣਾ ਮੁੜ ਕੇ ਫੇਰ ਭਿੱਜੇ ਨਾ। ਤੇ ਕਬੂਤਰ ਸਾਰੇ ਹੀ ਆਹ ਪੱਲਾ ਖੰਭ ਤੋੜੀ ਬੈਠਾ ਪਤਾ ਨਹੀਂ ਕਿਵੇਂ। ਤੇ ਇਹਨਾਂ ਦੇ ਸਾਰੇ ਖੁੱਡੇ ਸਾਫ਼ ਕਰਨ ਵਾਲੇ ਆ। ਖੁੱਡੇ 'ਚ ਸਲਾਬ ਆ ਗਈ ਕਿਉਂਕਿ ਵਾਛੜ ਹੋ ਗਈ ਸੀ, ਪਾਣੀ ਪੈ ਗਿਆ ਸੀਗਾ, ਤਾਂ ਕਰਕੇ ਫਿਰ ਨਾਲੇ ਕੱਲ੍ਹ ਨੂੰ ਦਾਣੇ ਵਾਲੀਆਂ ਪਲੇਟਾਂ ਜਿਹੜੀਆਂ ਟਰੇਆਂ ਸਾਫ਼ ਕਰਾਂਗੇ ਇਹ। ਤੇ ਆਹ ਉਤਲੇ ਖੁੱਡੇ ਦੇ ਵਿੱਚ ਬੱਚੇ ਵੇਹਣੇ ਆਪਾਂ ਕਿਹੜੇ ਕਿਹੜੇ ਕੁ ਹੋ ਗਏ। ਤੇ ਆਹ ਫਿਰਦੀਆਂ ਤਿੰਨ ਜੋੜੀਆਂ, ਦੂਜੀਆਂ ਦੋਵਾਂ ਨੇ ਵੀ ਆਂਡੇ ਲਾਹ ਲਏ ਹੋਣੇ, ਅੱਜ ਸਵੇਰ ਲਾਹ ਲੈਣੇ, ਨਹੀਂ ਲਾਏ ਤਾਂ ਕੱਲ੍ਹ ਨੂੰ ਜੋਤ ਨੂੰ ਤਾਂਹ ਚੜ੍ਹਾ ਕੇ ਵੇਖਾਂਗੇ ਵੀ ਲਾਹ ਲਏ ਕਿ ਨਹੀਂ। ਤੇ ਆਹ ਨਾਲ ਬੱਚੇ ਆ, ਇਹ ਆਹ ਵੇ ਇਹ ਨਿੱਕੇ ਨਿੱਕੇ ਆ। ਤੇ ਉਹ ਆਪਣੀ ਕਬੂਤਰੀ ਸ਼ਾਇਦ ਵੱਜ ਜੂਗੀ ਕਿਉਂਕਿ ਉੱਥੋਂ ਅੰਦਰੋਂ ਨਿਕਲ ਕੇ ਪੱਖੇ 'ਚ ਵੱਜ ਗਈ ਸੀ ਤੇ ਉਹਦੇ ਜਿੱਥੇ ਪੇਟੀ ਹੁੰਦੀ ਆ, ਪੇਟੀ ਕੋਲੇ ਵੱਜ ਗਈ। ਤੇ ਆਹ ਕਬੂਤਰੀਆਂ ਵੀ ਇਹਨਾਂ ਦੇ ਖੁੱਡੇ ਖਾਡੇ ਸਾਰੇ ਸਾਫ਼ ਕਰ ਦਿਆਂਗੇ। ਇਹ ਉੱਡਣ ਵਾਲੇ ਕਬੂਤਰ ਸੀ ਸਾਰੇ, ਐਤਕੀ ਦੇ ਪੱਠੇ ਸੀਗੇ, ਜਿਨ੍ਹਾਂ ਦੇ ਵਿੱਚ ਦੋ ਹੀ ਬਾਜ਼ੀਆਂ ਛੱਡੀਆਂ ਕਿਉਂਕਿ ਮੈਂ ਛੱਡ ਕੇ ਕਬੂਤਰ ਆਪਾਂ ਕਬੂਤਰ ਛੱਡਤੇ ਸੀਗੇ, 6-7 ਸਾਲ ਵਿੱਚੋਂ ਛੱਡੇ ਰਹੇ ਆ ਤੇ ਫਿਰ ਆਪਾਂ ਛੱਡ ਕੇ ਕਬੂਤਰ ਦੂਰੀਆ ਰੱਖੇ ਆ। ਤੇ ਹੁਣ ਤਾਂ ਕਰਕੇ ਸੈਟਿੰਗ ਫਿਰ ਹੌਲੀ ਹੌਲੀ ਕਰਾਂਗੇ। ਬਾਈ ਜੱਸੇ ਕੋਲੋਂ, ਬਲਕਰਨ ਕੋਲੋਂ, ਬਹੁਤ ਥਾਵਾਂ ਤੋਂ ਕਬੂਤਰ ਹੌਲੀ ਹੌਲੀ ਇਕੱਠੇ ਕੀਤੇ ਆ ਤੇ ਹੌਲੀ ਹੌਲੀ ਫਿਰ ਸੈਟਿੰਗ ਹੋਊਗੀ। ਆਹ ਜੋੜੀ ਲਾਤੀ ਇੱਕ ਨਵੀਂ, ਤੁਹਾਨੂੰ ਦਿਖਾਈ ਵੀ ਸੀ ਪਹਿਲਾਂ। ਆਹ ਵੀ ਲਾਲ ਚੀਨਾ ਕਬੂਤਰ, ਕਾਲ ਸਿਰੀ ਕਬੂਤਰੀ ਲਾਤੀ। ਤੇ ਆਹ ਜੋੜੀਆਂ ਪੱਕੀਆਂ ਹੋ ਗਈਆਂ ਵਾ, ਇਹ ਛੱਡਣ ਵਾਲੀਆਂ। ਤੇ ਜੇ ਤਾਂ ਉਹ ਕਬੂਤਰੀ ਹੋ ਗਈ ਸੈੱਟ, ਕੋਸ਼ਿਸ਼ ਕਰਾਂਗੇ, ਵਾਹਿਗੁਰੂ ਮਿਹਰ ਕਰੇ ਸੈੱਟ ਹੋ ਜੇ, ਪਰ ਉਹ ਸੈੱਟ ਆ ਫਿਰਦੀ ਵਧੀਆ, ਸੈਟਿੰਗ ਆ, ਸੈੱਟ ਲੱਗਦੀ ਆ। ਤੇ ਇੱਕ ਬੱਚਾ ਮਰ ਗਿਆ ਸੀਗਾ, ਇੱਕ ਰਹਿ ਗਿਆ, ਉਹ ਬੈਠਾ, ਉਹਨੂੰ ਆਪਾਂ ਹੱਥੀਂ ਪਾ ਲਾਂਗੇ ਛੋਲੇ ਛੂਲੇ ਦੇ ਕੇ। ਉਹਦੀ ਗਰੋਥ ਬਹੁਤ ਘੱਟ ਆ, ਉਹ ਬੈਠਾ। ਉਹ ਕਬੂਤਰ ਬਹੁਤ ਚੰਗੇ ਦਾ ਪੱਠਾ। ਤੇ ਇੱਧਰੋਂ ਜਿਹੜੀਆਂ ਵਾਧੂ ਕਬੂਤਰੀਆਂ ਫਿਰਦੀਆਂ, ਆਪਾਂ ਕਬੂਤਰਾਂ ਵਾਲੇ ਪਾਸੇ ਛੱਡ ਦਿਆਂਗੇ ਤੇ ਆਪੇ ਮਿਲ ਮੁਲ ਕੇ ਆਂਡੇ ਲਾਹ ਲੈਣਗੀਆਂ ਤੇ ਫਿਰ ਉਹਨਾਂ ਥੱਲੇ ਆਂਡਿਆਂ ਦੀ ਅਦਲਾ ਬਦਲੀ ਕਰ ਦਿਆਂਗੇ। ਤੇ ਤਾਂ ਕਰਕੇ ਚਲੋ ਠੀਕ ਆ ਜੀ, ਹੁਣ ਆਪਾਂ ਕਰਦੇ ਹਾਂ। ਚਲੋ ਠੀਕ ਆ ਜੀ, ਹੁਣ ਆਪਾਂ ਕਰਦੇ ਹਾਂ vlog ਦੀ ਸਮਾਪਤੀ। ਨਵਾਂ ਨਵਾਂ ਕੰਮ ਆ ਕਿਉਂਕਿ ਹੌਲੀ ਹੌਲੀ ਸਿੱਖਾਂਗੇ ਤੇ ਪਰਮਾਤਮਾ ਮਿਹਰ ਕਰੇ ਹਨਾ, ਸਾਰਾ ਸੈਟਿੰਗ ਆ ਜੇ ਵਧੀਆ। ਤੇ ਕੱਲ੍ਹ ਨੂੰ ਨਵੇਂ vlog ਦੇ ਵਿੱਚ ਮਿਲਦੇ ਹਾਂ। ਤੇ ਵਾਹਣ ਆਪਣਾ ਵਹੀ ਜਾਂਦਾ ਸੀਗਾ, ਵਾਹਣ ਵਾਹ ਕੇ ਵੱਟਾਂ ਪਾ ਕੇ ਤੇ ਫਿਰ ਆਪਾਂ ਝੋਨਾ ਲਾਵਾਂਗੇ। ਕੱਲ੍ਹ ਨੂੰ ਕਬੂਤਰ ਛੱਡਾਂਗੇ, ਜ਼ਰੂਰ ਛੱਡਾਂਗੇ, ਕਿਉਂਕਿ ਇਹ ਦੋ ਕਬੂਤਰ ਜਿਹੜੇ ਉੱਡਦੇ ਆ, ਕੋਸ਼ਿਸ਼ ਇਹੀ ਆ ਜੇ ਵਧੀਆ ਸਹੀ ਉੱਡੇ ਤਾਂ ਬਾਜੀ ਜ਼ਰੂਰ ਛੱਡਾਂਗੇ। ਤੇ ਚਲੋ ਮਿਲਦੇ ਹਾਂ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮੇਰਾ ਵੀਰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਹਨਾ। ਤੇ ਆਹ ਮੇਰਾ ਸ਼ੋਰ ਮਗਰ ਮੈਨੂੰ ਤੰਗ ਕਰੀ ਜਾਂਦਾ। ਤੇ ਚਲੋ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ vlog 'ਚ।